ਪਖੋਕੇ ਟਾਹਲੀ ਸਾਹਿਬ ਦੇ ਬਹੁਤ ਸਾਰੇ ਗਰੀਬ ਪਰਿਵਾਰਾਂ ਲਈ ਵੀ ਹੜ੍ਹ ਦਾ ਪਾਣੀ ਨਾ ਭੁੱਲਣਯੋਗ ਕਹਾਣੀਆਂ ਛੱਡ ਗਿਆ। ਰੋਜੀ ਰੋਟੀ ਤਾਂ ਖੁੱਜੀ ਹੀ ਹੈ, ਸਿਰਾਂ ਦੀਆਂ ਛੱਤਾਂ ਵੀ ਢਹਿ ਢੇਰੀਆਂ ਹੋ ਗਈਆਂ ਨੇ। ਹੁਣ ਪਾਣੀ ਥੋੜਾ ਘਟਣ ਤੋਂ ਬਾਅਦ ਆਪਣੇ ਘਰਾਂ ਵਿੱਚ ਵਾਪਸ ਪਰਤੇ ਲੋਕ ਕਹਿ ਰਹੇ ਨੇ ਕਿ ਭੁੱਖੇ ਰਹਿ ਲਾਂਗੇ, ਪਰ ਛੱਤ ਪਵਾ ਦਿਓ। ਅੰਜੂ ਪਤਨੀ ਪ੍ਰਕਾਸ਼ ਮਸੀਹ ਦਾ ਦਰਦ ਵੀ ਅਜਿਹਾ ਹੈ। ਅੰਜੂ ਨੇ ਦੱਸਿਆ ਕਿ ਉਹਨਾਂ ਦਾ ਰਹਿਣ ਬਸੇਰਾ ਪਾਣੀ ਦੀ ਭੇਟ ਚੜ ਚੁੱਕਿਆ ਅਤੇ ਘਰ ਅੰਦਰ ਪਾਣੀ ਨਾਲ ਗਾਰ ਵੜ ਚੁੱਕੀ ਹੈ। ਉਹਨਾਂ ਦੱਸਿਆ ਕਿ ਨਾ ਕੋਈ ਬਿਸਤਰਾ ਤੇ ਨਾ ਕੋਈ ਪਹਿਨਣ ਵਾਲਾ ਕੱਪੜਾ ਬਚਿਆ, ਉਤੋਂ ਘਰ ਦੀ ਛੱਤ ਵੀ ਡਿੱਗ ਗਈ। ਉਸਨੇ ਦੱਸਿਆ ਕਿ ਘਰ ਦੇ ਅੰਦਰ ਪਾਣੀ ਦੀ ਸਲਾਬ ਚੜ ਚੁੱਕੀ ਹੈ ਤੇ ਉੱਠ ਰਹੀ ਬਦਬੂ ਕਾਰਨ ਘਰ ਅੰਦਰ ਰਹਿਣਾ ਮੁਸ਼ਕਿਲ ਹੋ ਗਿਆ। ਉਹ ਤਰਪਾਲ ਹੇਠਾਂ ਦਿਨ ਕੱਟ ਰਹੇ ਹਨ। ਅੰਜੂ ਨੇ ਦੁਖੀ ਮਨ ਦੇ ਨਾਲ ਕਿਹਾ ਕਿ ਲੰਗਰ ਪ੍ਰਸ਼ਾਦੇ ਰਹਿਣ ਦਿਓ, ਭੁੱਖੇ ਰਹਿ ਲਾਂਗੇ, ਪਰ ਇੱਕ ਕਮਰੇ ਦੀ ਛੱਤ ਪਵਾ ਦਿਓ।
ਹੈ ਮੈਂ ਪਿੰਡ ਪੱਖੋਕੇ ਟਾਹਲੀ ਸਾਹਿਬ ਦੀ ਰਹਿਣ ਵਾਲੀ ਹਾਂ। ਭਾਅ ਜੀ, ਮੇਰਾ ਮਤਲਬ ਜਿੱਦਣ ਹੜ੍ਹ ਆਇਆ ਸੀ, ਬਹੁਤ ਨੁਕਸਾਨ ਹੋ ਗਿਆ ਵਾ, ਮਤਲਬ ਸਾਰਾ ਕੁਛ ਹੀ ਕੱਚਾ ਘਰ ਸੀ, ਛੱਤ ਵੀ ਡਿੱਗ ਗਈ ਆ। ਨਾ ਆਪਾਂ ਕੁਛ ਕੱਢ ਹੀ ਸਕੇ ਹਾਂ, ਨਾ ਬੱਚਿਆਂ ਦੇ ਕੱਪੜੇ ਵਗੈਰਾ, ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕੱਢ ਸਕ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਸੀ ਉਹੀ ਕੱਢ ਲਈਏ। ਬਸ ਆਪਾਂ ਬੱਚੇ ਲੈ ਕੇ ਬਾਹਰ ਚਲ ਗਏ ਹਾਂ। ਮੇਰੀ ਇਹੋ ਮੇਰਾ ਹੁਣ ਸ਼ਾ ਭਾਅ ਜੀ, ਇੱਥੇ ਨਾ ਨੌ ਨੌ ਫੁੱਟ ਪਾਣੀ ਸੀ।
ਭੈਣ ਜੀ, ਕਿੰਨਾ ਕੁ ਪਾਣੀ ਸੀ ਜਦੋਂ ਇੱਥੇ ਆਏ ਹੋ?
ਇੱਥੇ ਚਾਰ ਦਿਨ ਤੇ ਪਾਣੀ ਵੀ ਨਹੀਂ ਲੱਥਿਆ। ਇੱਦਾਂ ਹੀ ਜੱਟਾਂ ਦੇ ਘਰਾਂ ਦੇ ਉੱਥੇ ਬਿਠੇ ਰਹੇ ਦੁਕਾਨਾਂ ਦੇ ਬੱਚੇ ਲੈ।
ਫਿਰ ਗੁਜ਼ਾਰਾ ਕਿੱਦਾਂ ਕਰਦੇ ਰਹੇ?
ਗੁਜ਼ਾਰਾ ਫਿਰ ਕਿਸ਼ਤੀਆਂ 'ਤੇ, ਮਤਲਬ ਫੌਜੀ ਰਾਸ਼ਨ ਦੇ ਕੇ ਜਾਂਦੇ ਰਹੇ ਆ ਅਤੇ ਉਹ ਖਾਂਦੇ ਰਹੇ।
ਕੰਮ ਕੀ ਕਰਦੇ ਸੀ ਤੁਸੀਂ?
ਭਾਅ ਜੀ, ਦਿਹਾੜੀ ਲਾਉਂਦੇ, ਇੱਥੇ ਗੋਭੀ ਲੱਗਦੀ ਸੀ, ਬਸ ਦਿਹਾੜੀ ਜਾਂਦੇ ਹੁੰਦੇ ਸੀ।
ਹੁਣ ਫਿਰ ਗੁਜ਼ਾਰਾ ਕਿੱਦਾਂ?
ਹੁਣ ਭਾਅ ਜੀ ਇੱਦਾਂ ਰਾਸ਼ਨ ਦੇ ਕੇ ਜਾਂਦੇ, ਉਹ ਬੱਚਿਆਂ ਨੂੰ ਪਕਾ ਕੇ ਅਤੇ ਖਵਾਲੀ ਜਾਂਦੇ ਆ।
ਪਤਾ ਪਰ ਰਾਸ਼ਨ ਤੇ ਚਲੋ ਦੇਣ ਦੇ, ਪਰ ਮਕਾਨ ਕਿੱਦਾਂ ਬਣਨਾ?
ਹੁਣ ਭਾਅ ਜੀ ਮਕਾਨ ਇੱਦਾਂ ਹੀ ਆ ਹਜੇ, ਮਤਲਬ ਬੱਚਾ ਮੇਰਾ ਸੱਤ ਸਾਲ ਦਾ ਸੀ ਅਤੇ ਉਹ ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ, ਮੇਰੀ ਮਦਦ ਕੀਤੀ ਜਾਵੇ। ਮੇਰਾ ਭਾਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ, ਮੈਂ ਆਪਣੇ ਬੱਚਿਆਂ ਬੱਚੇ ਲੈ ਕੇ ਆਪਣੇ ਘਰ ਬਹਿ ਸਕਾਂ।
ਭੈਣ ਜੀ, ਸਮਾਜ ਸੇਵਕ ਬਹੁਤ ਜ਼ਿਆਦਾ ਘੁੰਮਣ ਦੇ, ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਬਹੁਤ ਸੇਵਾ ਕਰਦੇ ਪਏ ਲੋਕੀ, ਦਾਨ ਬਹੁਤ ਕਰਦੇ ਪਏ ਆ।
ਹਾਂਜੀ ਭਾਅ ਜੀ, ਦਾਨ ਕੱਪੜੇ ਵਗੈਰਾ ਵੀ ਦੇਣ ਡੇ, ਰਾਸ਼ਨ ਵੀ ਦੇਣ ਡੇ, ਸਾਰਾ ਕੁਛ ਦੇਣ ਡੇ ਆ। ਅਤੇ ਮੈਂ ਤਾਂ ਆਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦਿਓ, ਭਾਵੇਂ ਨਾ ਦਿਓ, ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ।
ਰਹਿਣ ਵਾਸਤੇ ਹੈ ਨਹੀਂ ਕੁਛ ਵੀ?
ਹਾਂਜੀ, ਰਹਿਣ ਵਾਸਤੇ ਨਹੀਂ ਆ, ਛੱਤ ਵੀ ਡਿੱਗ ਗਈ ਆ, ਆਪਣੇ ਵਿਹੜੇ 'ਚ ਤੰਬੂ ਲਾ ਕੇ ਬੈਠੇ ਆ ਬਸ।
ਦੇਖਿਆ ਜਾਏ ਤੇ ਮਹਿੰਗਾਈ ਦੇ ਦੌਰ 'ਚ ਇੱਕ ਕੰਮ ਵੀ ਗਿਆ ਹੱਥੋਂ, ਮਕਾਨ ਵੀ ਗਿਆ, ਤੇ ਫਿਰ ਗੁਜ਼ਾਰਾ ਕਿੱਦਾਂ ਕਰਨਾ?
ਹਾਂਜੀ। ਹਾਂਜੀ ਭਾਅ ਜੀ, ਇੱਦਾਂ ਹੀ ਆ, ਹੁਣ ਟਾਈਮ ਪਾਸ ਤਾਂ ਕਰਨਾ ਪੈਣਾ ਵਾ।
ਮੋਬਾਈਲ ਨੰਬਰ ਕੀ ਤੁਹਾਡਾ?
ਮੇਰਾ ਪਚਾਨਵੇਂ ਨੌ ਚੌਵੀ ਉੱਨੀ ਦੋ ਚੌਂਹਠ।
ਪ੍ਰਕਾਸ਼ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਜੀ।
ਜਦੋਂ ਪਾਣੀ ਆਇਆ, ਕੀ ਹਾਲਾਤ ਸੀ ਘਰ ਦੇ ਇੱਥੇ?
ਬਹੁਤ ਮਾੜੇ, ਨੌ ਫੁੱਟ ਪਾਣੀ ਆ ਗਿਆ, ਘਰ ਡੁੱਬਾ ਹੀ ਰਹੀ, ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਹੈ।
ਹਾਂਜੀ। ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ 'ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ 'ਤੇ ਤੇ ਉਹ ਥੋੜ੍ਹਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ ਕਿਸ਼ਤੀ।
ਫਿਰ ਨਿੱਕੇ ਨਿੱਕੇ ਬੱਚਿਆਂ ਨੂੰ ਕ- ਸੰਭਾਲਣਾ ਬੜਾ ਔਖਾ ਹੋ ਜਾਂਦਾ,
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ ਹੋ ਗਿਆ ਸਾਰਾ ਕੁਛ, ਦਿਹਾੜੀਦਾਰ ਬੰਦੇ ਹਾਂ।
ਕੰਮ ਕੰਮ ਕੀ ਕਰਦੇ ਸੀ ਤੁਸੀਂ?
ਆਹੋ, ਗੋਭੀ ਦਾ ਕੰਮ ਸੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਐਤਕੀ ਦੀ ਗੋਭੀ ਵੀ ਗਈ?
ਹਾਂਜੀ, ਸਾਰਾ ਕੁਛ ਗਿਆ ਜੀ।
ਬੜਾ ਔਖਾ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ।